ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਆਪਣੇ YouTube channel ਦੇ ਉੱਪਰ। ਸਭ ਤੋਂ ਪਹਿਲਾਂ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਣੇ ਘੋੜੇ ਨੂੰ ਬਹੁਤ ਸਾਰਾ ਪਿਆਰ ਦਿੱਤਾ। ਅੱਜ ਦੋਸਤੋ, ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਣਾ ਸੰਗਰਾਮ ਦਿਖਾਉਣ ਲੱਗੇ ਹਾਂ ਜੀ। ਇਸ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਕਿ ਤੁਹਾਨੂੰ ਆਪਣੇ ਸੰਗਰਾਮ ਦੀ ਪੂਰੀ ਜਾਣਕਾਰੀ ਮਿਲ ਸਕੇ। ਇਹ ਸੰਗਰਾਮ ਦੋਸਤੋ ਆਪਾਂ ਮਹਾਰਾਸ਼ਟਰ ਪੂਨੇ ਤੋਂ ਲਿਆ ਜੀ, ਆਰ ਟੀ ਸਟੱਡ ਫਾਰਮ ਵਾਲਿਆਂ ਤੋਂ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਇਸ ਘੋੜੇ ਦੀ ਸਟੱਡ ਸਰਵਿਸ ਓਪਨ ਕਰ ਦਿੱਤੀ ਹੈ ਜੀ। ਇਸ ਘੋੜੇ ਦੀ ਦੋਸਤੋ ਫੀਸ ਆਪਾਂ ਇਕਵੰਜਾ ਹਜ਼ਾਰ ਰੱਖੀ ਹੈ। ਇਹ ਘੋੜੇ ਦਾ ਨਾਮ ਸੰਗਰਾਮ ਹੈ ਜੀ, ਰੂਬਨ ਸਟਾਰ ਦਾ ਬੱਚਾ ਹੈ, ਕਾਲੇ ਕਾਂਟੇ ਦਾ ਪੋਤਾ ਦੋਸਤੋ। ਜੇਕਰ ਆਪਾਂ ਇਸ ਦੀ ਮਾਰਕਿੰਗ ਦੀ ਗੱਲ ਕਰੀਏ ਤਾਂ ਦੋ ਪੈਰ ਚਿੱਟੇ ਹੈ ਜੀ, ਮੱਥੇ ਬਹੁਤ ਸੋਹਣਾ ਪਟਾ ਇਸ ਦੇ। ਇਹ ਘੋੜੇ ਦੀ ਏਜ ਦੀ ਗੱਲ ਕਰੀਏ ਤਾਂ ਦੋ ਦੰਦ ਹੈ ਜੀ, ਹਾਈਟ ਚੌਂਹਠ ਇੰਚ ਕਰ ਚੁੱਕਿਆ ਦੋਸਤੋ। ਜੇਕਰ ਆਪਾਂ ਇਸ ਦੀ ਮਦਰ ਦੀ ਗੱਲ ਕਰੀਏ ਤਾਂ ਮਦਰ ਦਾ ਨਾਮ ਜੋਤੀ ਹੈ ਜੀ, ਉਹ ਸਵੇਡੀਆ ਮੱਠ ਵਾਲੇ ਘੋੜੇ ਦੀ ਹੈ ਦੋਸਤੋ। ਤਿੰਨ ਪੈਰ ਚਿੱਟੇ, ਮੱਥੇ ਪਟੇ ਦੀ ਘੋੜੀ ਹੈ, ਤਰੇਹਠ ਇੰਚ ਦੀ ਹਾਈਟ ਹੈ ਜੀ ਘੋੜੀ ਦੀ। ਇਹ ਘੋੜਾ ਮਹਾਰਾਜਾ ਮਹਾਂਵੀਰ ਸਿੰਘ ਦਿਉੜਾ ਜੀ ਦੇ ਘਰ ਦਾ ਬਰੀਡ ਕੀਤਾ ਹੋਇਆ ਜੀ। ਸੰਗਰਾਮ ਬਹੁਤ ਫੇਮਸ ਬਲੱਡ ਲਾਈਨ ਤੋਂ ਬਿਲੋਂਗ ਕਰਦਾ ਦੋਸਤੋ। ਮਾਰਕਿੰਗ ਵੀ ਸੋਹਣੀ ਹੈ ਜੀ, ਜਿਵੇਂ ਕਿ ਕੱਟ ਕੰਡੀਸ਼ਨ ਬਹੁਤ ਚੰਗੀ ਹੈ ਬੱਚੇ ਦੇ ਵਿੱਚ, ਫੇਸ ਕੁਆਲਿਟੀ ਚੰਗੀ ਹੈ ਜੀ, ਨੈਕ ਪ੍ਰੋਫਾਈਲ ਚੰਗੀ ਹੈ, ਕੰਨ ਕੰਡੀਸ਼ਨ ਦਾ ਪੂਰਾ ਟੌਪ ਹੈ ਬੱਚਾ ਦੋਸਤੋ। ਪੂਰਾ ਸ਼ੋਅ ਵਾਲਾ ਬੱਚਾ ਹੈ ਜੀ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹਨੂੰ ਰਿੰਗ ਦੇ ਵਿੱਚ ਵੀ ਲਾਵਾਂਗੇ, ਆਉਣ ਵਾਲੇ ਸ਼ੋਆਂ ਦੇ ਵਿੱਚ ਪਾਰਟੀਸਪੇਟ ਕਰਾਂਗੇ ਜੀ ਇਸ ਬੱਚੇ ਦੇ ਨਾਲ। ਲੈਂਥ ਅਤੇ ਬੋਡੀ ਸਟਰਕਚਰ ਦਾ ਵੀ ਚੰਗਾ ਹੈ ਜੀ, ਮਜ਼ਬੂਤ ਹੱਡਾਂ ਪੈਰਾਂ ਦਾ ਹੈ, ਚੰਗਾ ਸ਼ੋਅ ਕੁਆਲਿਟੀ ਬੱਚਾ ਦੋਸਤੋ। ਬਾਕੀ ਵਾਲ ਭੋਰੀ ਦਾ ਕਲੀਅਰ ਹੈ ਜੀ, ਕਾਲੇ ਕੰਟੇ ਦਾ ਪੋਤਾ ਦੋਸਤੋ, ਟੌਪ ਦੀ ਬਲੱਡ ਲਾਈਨ ਹੈ। ਬਾਕੀ ਅੱਗੇ ਰਿਜ਼ਲਟ ਵੀ ਚੰਗੇ ਆਉਣ ਦੀ ਉਮੀਦ ਹੈ ਦੋਸਤੋ, ਕਿਉਂਕਿ ਇਸ ਦੇ ਦਾਦੇ ਦੇ ਵੀ ਬਲੇਜ਼ ਹੈ ਜੀ, ਤਿੰਨ ਪੈਰ ਚਿੱਟੇ ਆ, ਮੱਥੇ ਪਟਾ ਕਾਲੇ ਕੰਟੇ ਦੇ। ਇਹਦੇ ਫਾਦਰ ਦੇ ਦੋ ਪੈਰ ਚਿੱਟੇ ਜੀ, ਮੱਥੇ ਪਟਾ। ਅੱਗੇ ਦੋਸਤੋ ਆਪਣੇ ਸੰਗਰਾਮ ਦੇ ਵੀ ਦੋ ਪੈਰ ਚਿੱਟੇ ਆ ਜੀ, ਮੱਥੇ ਪਟਾ ਹੈ। ਸੰਗਰਾਮ ਦੀ ਮਦਰ ਦੇ ਤਿੰਨ ਪੈਰ ਚਿੱਟੇ ਆ ਜੀ, ਮੱਥੇ ਪਟਾ, ਉਹ ਵੀ ਚੰਗੀ ਘੋੜੀ, ਤਰੇਹਠ ਇੰਚ ਹਾਈਟ ਦੀ ਘੋੜੀ ਹੈ ਜੀ। ਅੱਗੇ ਚੰਗੇ ਬੱਚੇ ਆਉਣ ਦੀ ਉਮੀਦ ਹੈ ਦੋਸਤੋ, ਕਿਉਂਕਿ ਬਲੱਡ ਲਾਈਨ ਬਹੁਤ ਚੰਗੀ ਹੈ ਦੋਨਾਂ ਸਾਈਡਾਂ ਤੋਂ। ਅਤੇ ਦੋਸਤੋ ਫੀਸ ਆਪਾਂ ਬਹੁਤ ਜਾਇਜ਼ ਰੱਖੀ ਹੋਈ ਹੈ ਜੀ, ਇਕਵੰਜਾ ਹਜ਼ਾਰ ਫੀਸ ਰੱਖੀ ਹੈ ਜੀ। ਬਾਕੀ ਮਾਣ ਤਾਨ ਫੁੱਲ ਕਰ ਦਿਆਂਗੇ, ਕੋਈ ਚੱਕਰ ਨਹੀਂ ਹੈ ਜੀ। ਜੇਕਰ ਕਿਸੇ ਵੀ ਵੀਰ ਨੇ ਆਪਣੇ ਸੰਗਰਾਮ ਤੋਂ ਮੀਟਿੰਗ ਲੈਣੀ ਹੋਵੇ, ਕਵਰਿੰਗ ਘੋੜੀ ਦੀ ਕਰਵਾਉਣੀ ਹੋਵੇ, ਤਾਂ ਤੁਸੀਂ ਆਪਣੇ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਪਿੰਡ ਸੂਰੇ ਵਾਲਾ ਦੋਸਤੋ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਕੋਈ ਦਿੱਕਤ ਨਹੀਂ ਦੋਸਤੋ, ਤੁਸੀਂ ਕਵਰਿੰਗ ਆਪਣੇ ਘੋੜੇ ਤੋਂ ਬੇਫਿਕਰ ਹੋ ਕੇ ਲੈ ਸਕਦੇ ਹੋ, ਤੁਸੀਂ ਕਾਲ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਵੀਡੀਓ ਸਾਰੇ ਵੀਰਾਂ ਤੱਕ ਪਹੁੰਚ ਜਾਵੇ। ਇਹ ਘੋੜਾ ਦੋਸਤੋ ਰੀਸੈਂਟਲੀ ਆਪਣੇ ਫਾਰਮ ਤੇ ਆਇਆ ਤੇ ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।